ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਵਧੀਆ ਸਾਡੇ ਜਿਹੜੀ ਫੋਰਸ ਆ, ਪੁਲਿਸ ਮੁਲਾਜ਼ਮ ਆ, ਐਸਐਚਓ ਸਾਹਿਬ ਸਰਦਾਰ ਬੂਟਾ ਸਿੰਘ ਜੀ ਬੜੀ ਮਿਹਨਤ ਕਰ ਰਹੇ ਆ, ਜਿਹੜਾ ਕਿ ਕ੍ਰਾਈਮ ਘੱਟ ਜੇ ਘਟ ਵੀ ਗਿਆ ਬਹੁਤ। ਬੜੇ ਜਿਹੜੇ ਅਹ, ਫੜ ਕੇ ਸਮਗਲਰ ਜੇਲ੍ਹਾਂ ਸੁੱਟੇ ਆ। ਉਹਨਾਂ ਕਾਰਨਾਂ ਕਰਕੇ ਇਹ ਹਾਲਾਤ ਮਾੜੇ ਹੋਣ ਕਰਕੇ ਕੈਮਰੇ ਲਵਾਏ ਆ ਤੇ ਕੈਮਰਿਆਂ ਦਾ ਬਹੁਤ ਸੁੱਖ ਮਿਲੂਗਾ, ਕਿਉਂਕਿ ਸਾਨੂੰ ਪੰਜਾਹ ਕੈਮਰੇ, ਪੰਜਾਹ ਸਾਨੂੰ ਅੱਖਾਂ ਮਿਲ ਗਈਆਂ, ਯਾਨੀ ਕਿ ਦੇਖਣ ਨੂੰ, ਜਿਹੜੀਆਂ ਬਾਰ-ਬਾਰ ਦਿਨ ਰਾਤ ਡਿਊਟੀ ਕਰਨਗੀਆਂ ਕੈਮਰੇ ਰੂਪੀ। ਤੇ ਇਹ ਇੱਦਾਂ ਦੇ ਇਹ ਕੈਮਰੇ ਨੇ, ਜਿਵੇਂ ਕਿ ਕੋਈ ਗੱਡੀ ਲੰਘਦੀ ਆ, ਉਹਦਾ ਨੰਬਰ ਪਲੇਟ ਨੰਬਰ ਆ ਜਾਊਗਾ ਤੇ ਇੱਕ ਵਾਰੀ ਜੇ ਉਹਨੂੰ ਕਲਿੱਕ ਕਰਾਂਗੇ, ਜਿੰਨੇ ਵਾਰੀ ਗੱਡੀ ਨੇ ਉਹ ਸ਼ਹਿਰ ਚੋਂ ਜਿੱਥੋਂ ਜਿੱਥੋਂ ਲੰਘੀ ਆ, ਉਹ ਸਾਰਾ ਇੱਕੇ ਦਮ ਉਹ ਲਿਆ ਕੇ ਤੁਹਾਨੂੰ ਦੱਸ ਦੂਗਾ, ਆ ਜੂ ਕੈਮਰੇ ਮੂਹਰੇ ਵੀ ਇੰਨੇ ਵਾਰ ਲੰਘੀ ਆ। ਹੁਣ ਆਹ ਦੇਖ ਰਹੇ ਵੀ ਕਿੰਨੀ।